ਉਹ ਤੁਹਾਡੀ ਇੰਨਾ ਤੂੰ ਉਹ ਤੁਹਾਡੀ ਦੀ ਓਏ।
ਉਹ ਪ੍ਰਾਹੁਣਿਆ ਤੂੰ ਆ ਗਿਆ।
ਆ ਦਿਖਦਾ ਨਹੀਂ, ਪ੍ਰਾਹੁਣਾ ਆ ਗਿਆ।
ਸਾਨੂੰ ਕਿਹੜਾ ਕੰਧਾਂ ਰਾਹੀਂ ਦਿਖਦਾ ਤੂੰ ਆ ਗਿਆ।
ਚੱਲ ਮੋਟਰਸਾਈਕਲ ਅੰਦਰ ਲਾ।
ਅੰਦਰ ਮੈਂ ਕਿਵੇਂ ਲਾਵਾਂ ਅੰਦਰ ਇਹਨੂੰ?
ਭਗਵੰਤ ਮਾਨ ਗੇੜੇ ਕੱਢਦਾ ਸੀ।
ਆ ਕਰ।
ਚੰਨੀ ਭਗਵੰਤ ਭਗਵੰਤ ਮਾਨ ਟਿਕਟ ਦਿੰਦਾ ਸੀ, ਚੰਨੀ ਗੇੜੇ ਕੱਢਦਾ ਸੀ ਵੀ ਲਾਲਿਆ ਲੈ ਲਾ ਲੈ ਲਾ, ਨਹੀਂ ਤਾਂ ਅਸੀਂ ਹਾਰ ਜਾਂਗੇ।
ਹਾਂ ਹਾਂ,
ਮੈਂ ਕਿਹਾ ਮੈਂ ਨਹੀਂ ਪੈਣਾ ਚੱਕਰਾਂ 'ਚ।
ਆ ਫੇਰ ਲਾ ਲਿਆ ਫਿਰ ਚੀਜ਼ਾਂ।
ਗੁੱਚੀ ਫਰੋਲ ਵਾਲੇ ਰੈਂਟ ਲਾਨੇ ਆ। ਚੱਲ ਤੇਲ ਤੇਲ ਚੋ ਪਹਿਲਾਂ ਚੱਲ।
ਤੇਲ ਤਾਂ ਮੁੱਕਿਆ ਹੋਇਆ ਘਰੇ।
ਤੁਹਾਡੇ ਸਾਲੇ ਉਹ ਨੰਗਾ ਦੇ ਘਰੇ ਹੈ, ਦੱਸ ਕੀ ਆ ਫਿਰ। ਚੱਲ ਮੋਟਰਸਾਈਕਲ ਅੰਦਰ ਲਾ।
ਉਹ ਜੀਜਾ ਇਹ ਤਾਂ ਬਹੁਤ ਭਾਰੀ ਗਿਆ ਯਾਰ। ਉਹ ਪ੍ਰਾਹੁਣਿਆ ਲੈ ਵੀ ਇਹਦਾ ਮਾਮਾ ਮੋਟਰਸਾਈਕਲ ਮਾਰਿਆ ਅੰਦਰ ਨੂੰ। ਕੀ ਹੈ?
ਹੈ ਕੀ ਕਰਨਾ? ਅਰੇ ਘਰੇ ਕੁਛ ਨਹੀਂ ਹੈ। ਲੈ ਦੇਖ ਲਾ ਤਨੇ। ਸਤਿ ਸ੍ਰੀ ਅਕਾਲ ਜੀ, ਆ ਗਏ ਹੁਣ ਸੱਤ ਦਿਨ ਉਰੀ ਰਹਾਂਗੇ।
ਚਲ ਆ ਯਾਰ ਜੀਜਾ ਅੰਦਰ ਬੈਠੀ।
ਨਾ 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 ਨਾ, ਮੇਰਾ ਸੰਘਰਸ਼ ਨੂਰੀ ਲਾਓ ਬਾਹਰ ਵਾਲੇ ਚ। ਉਦੋਂ ਤੁਸੀਂ ਮੇਰੇ ਨਾਲ ਮਾੜੀ ਕਰੀ ਸੀ, ਮੇਰੇ ਲਫੇੜਾ ਮਾਰਿਆ ਤੁਸੀਂ ਅੰਦਰ।
ਉਹ ਆਇਆ, ਉਹ ਆਇਆ, ਉਹ ਆਇਆ ਯਾਰ।
ਮੇਰਾ ਸੰਘਰਸ਼ ਨੂਰੀ, ਤੁਸੀਂ ਮੇਰੀ ਕੁਰਸੀ ਲੈ ਆਓ ਯਾਰ ਉਰੇ, ਤੁਸੀਂ ਮੇਰੀ ਕੁਰਸੀ ਲਿਆਓ, ਜਾਓ।
ਯਾਰ ਕਿਹੜਾ ਆਇਆ ਫਿਰ? ਆਇਆ ਅੰਦਰ
ਓ ਯਾਰ ਜਾ ਤੂੰ ਕੁਰਸੀ ਲੈ ਆ।
ਅੰਦਰ ਹੀ ਨਹੀਂ ਆਉਂਦਾ ਹੈਗਾ।
ਉਦੋਂ ਤੁਸੀਂ ਮੇਰੇ ਨਾਲ ਮਾੜੀ ਕਰੀ ਸੀ ਪੁੱਤ, ਹੁਣ ਉਹਨੂੰ ਪਤਾ ਨਹੀਂ ਉਹਦਾ ਜੀਜਾ ਕੀ ਚੀਜ਼ ਆ।
ਲਾ ਫੜ ਬੈਠ।
ਭਗਵੰਤ ਮਾਨ ਟਿਕਟ ਦਿੰਦਾ ਸੀ, ਚੰਨੀ ਹਾੜੇ ਕੱਢਦਾ ਸੀ ਵੀ ਲਾ ਲਿਆ ਲੈ ਲਾ ਟਿਕਟ ਲੈ ਲਾ, ਨਹੀਂ ਤਾਂ ਹਾਰ ਜਾਂਗੇ।
ਹਾਂ ਹਾਂ,
ਮੈਂ ਕਿਹਾ ਮੈਂ ਨਹੀਂ ਲੜਨਾ ਭਦੌੜ ਤੋਂ।
ਬੈਠ।
ਉਹਦਾ ਮੇਰੀ ਉਹ ਉਹ ਟੁੱਟੀ ਹੋਈ ਕੁਰਸੀ ਦਾ ਨਾ
ਉਹ ਚਲਾ ਫਿਰ ਅੰਦਰ ਹੀ ਪਿਆ ਸੋਫਾ।
ਸੋਫੇ ਤੇ ਬਿਠਾਏ, ਸੋਫੇ ਤੇ ਬੈਠਾਂਗੇ। ਚੱਲ ਬੈੱਡ ਤੇ ਬੈਠਦੇ, ਤੁਹਾਡੇ ਕੋਲ ਕਿਹੜਾ ਨੰਗਾ ਕੋਲ ਸੋਫਾ ਹੋਣਾ।
ਚਲੋ ਕਦੇ
ਉੱਠ ਜਾ। ਜੂਈਆਂ ਜੂਈਆਂ ਅੰਦਰ ਰੱਖ ਦੋ। ਮੰਮੀ ਜੀ ਹੁੰਦੇ ਸੀਗੇ ਘਰ ਨੂੰ ਐਨ ਚਮਕਾ ਕੇ ਰੱਖ ਦਿੰਦੇ, ਤੁਸੀਂ ਪਤਾ ਨਹੀਂ ਯਾਰ
ਤੂੰ ਆ ਕੇ ਕਰ ਦਿਆ ਕਰ।
ਹੈ ਕੁਛ ਨਹੀਂ ਤੁਹਾਡੇ ਕੋਲ ਤਾਂ।
ਉਹ ਜੀਜਾ ਕਿਵੇਂ ਆ? ਉਹ ਹੋਰ ਵੀ ਜੀਜੇ ਕੀ ਹਾਲ ਆ?
ਠੀਕ ਤਾਂ ਹੈ, ਤੁਹਾਨੂੰ ਮੈਂ ਦੇਖ ਲਿਆ, ਤੁਹਾਨੂੰ ਅਕਲ ਉਕਲ ਘੱਟ ਆ, ਪੈਰੀ ਹੱਥ ਲਾਈਦੇ ਹੁੰਦੇ ਆ ਜੀਜੇ ਦੇ।
ਉਹ ਜੀਜੇ ਪੈਰੀ ਹੱਥ ਕਿਉਂ ਲਾਈਏ, ਚੱਕ ਲੈ ਲਾ ਦੇ।
ਉਹ ਤਾਂ ਠੀਕ ਆ, ਨਾਲੇ ਮੇਰੇ ਅੱਗੇ ਵੀ ਜੀ ਪਿੱਛੇ ਵੀ ਜੀ ਲੱਗਣਾ ਚਾਹੀਦਾ, ਨਹੀਂ ਤਾਂ ਇੱਕ ਹੈਗੀ ਆਪਣੇ ਕੋਲ ਯਾਰ। ਮੈਂ ਦੇਖ ਲਿਆ ਤੁਸੀਂ ਤੁਸੀਂ ਹੈ ਤੁਸੀਂ ਨਾਂਗੇ ਹੋ ਯਾਰ, ਮੈਂ ਦੇਖ ਲਿਆ, ਦੇਖ ਲਓ ਯਾਰ। ਚੰਨੀ ਚੰਨੀ ਹਾੜੇ ਕੱਢਦਾ ਸੀ, ਭਗਵੰਤ ਮਾਨ ਟਿਕਟ ਦਿੰਦਾ ਸੀ ਵੀ ਕਰ ਦੁਆ ਲੜ ਲਾ ਲੜ ਲਾ, ਨਹੀਂ ਤਾਂ ਤੈਂ।
ਉਹ ਹੈਲੋ,
ਮੈਂ ਕਿਹਾ ਮੈਂ ਅੱਜ ਚੱਕਰਾਂ 'ਚ ਨਹੀਂ ਪੈਣਾ ਬਾਈ, ਮੈਂ ਅੱਜ ਚੱਕਰਾਂ 'ਚ ਨਹੀਂ ਪੈਣਾ। ਮੇਰੀ ਗੱਲ ਸੁਣ ਲੈ ਪਹਿਲਾਂ, ਮੇਰੀ ਗੱਲ ਸੁਣ ਲੈ ਤੂੰ।
ਤੂੰ ਆਪ ਤਾਂ ਯਾਰ ਪੈ ਤੂੰ ਪੈਸ਼ਨ ਪ੍ਰੋ ਤੇ ਆਇਆ, ਫੁਕਰੀਆਂ ਮਾਰਦੀਆਂ ਫਿਰਦੀਆਂ।
ਉਹ ਤਾਂ ਪੈਸ਼ਨ ਪ੍ਰੋ, ਉਹ ਯਾਰ ਪੈਸ਼ਨ ਪ੍ਰੋ ਤਾਂ ਆਪਾਂ ਮਾਹੌਲ ਚਾਲ ਦੇਖਣ ਆਏ ਅੱਜ, ਪਿੰਡਾਂ ਦਾ ਕੀ ਮਾਹੌਲ ਆ, ਕਿਉਂ ਬਾਈ?
ਹਾਂ ਯਾਰ, ਗੱਲ ਤਾਂ ਤੇਰੀ ਸਹੀ ਹੈ।
ਠੀਕ ਨੀ? ਇੱਕ ਆਪਣੇ ਕੋਲ ਹੈਗੀ ਜੈਗਵਾਰ ਗੱਡੀ, ਜੈਗਵਾਰ ਤੇ ਆਪਣੇ ਕੋਲ ਜਾਮਾ ਹੈ, ਜਾਮਾ।
ਅੱਛਾ। ਅੱਛਾ, ਯਾਮਾ।
ਹਾਂ, ਤੇ ਜਾਮੇ ਤੇ ਨਹੀਂ ਆਇਆ।
ਅੱਛਾ। ਜਾਮੇ ਤੇ ਨਹੀਂ ਆਇਆ ਤੂੰ?
ਉਹਦੇ ਉਹ- ਉਹਦੇ ਦਿਨ ਬੰਨੇ ਹੋਏ ਨੇ ਜਾਮੇ ਦੇ, ਜਾਮੇ ਦੇ ਦਿਨ ਬੰਨੇ ਹੋਏ। ਫੋਰਚੂਨਰ ਗੱਡੀ ਤੇਰੀ ਭੈਣ ਚਾਬੀ ਘੁਮਾ ਕੇ ਲੈ ਜਾਂਦੀ ਆ। ਅੱਜ ਉਹ ਕਿੱਟੀ ਪਾਰਟੀ ਤੇ ਗਈ ਹੋਈ ਆ।
ਕਿੱਥੇ ਪੱਟੇ ਜੇ? ਅੱਛਾ, ਚੱਲ ਯਾਰ, ਕਰ ਇਹਦੇ ਨਾਲ ਛੋਟੇ ਨਾਲ ਗੱਲਾਂ, ਮੈਂ ਮਾੜੀ ਪੱਗ ਤਾਰ ਕੇ ਆਇਆ।
ਜਾ ਲਿਆ ਜਾ।
ਉਹ ਹੋਰ ਫਰੂਟ ਫਰਾਟ ਨਹੀਂ ਲੈ ਕੇ ਆਇਆ ਜੀਜਾ?
ਕੇਲੇ ਕੁੱਲੇ ਓ ਯਾਰ ਤੁਹਾਡੀ ਉਹੀ ਤੁਸੀਂ ਯਾਰ ਮੈਂ ਦੇਖ ਲਿਆ।
ਓ ਯਾਰ, ਗਰੀਬਾਂ ਵਾਲੀ ਤਾਂ ਤੂੰ ਗੱਲਾਂ ਕਰੀ ਜਾਂਦਾ ਜੀਜਾ।
ਤੁਸੀਂ ਪਿੰਡ ਚੋਂ ਬਾਹਰ ਨਹੀਂ ਨਿਕਲ ਸਕਦੇ ਕੇਲੇ। ਮੇਰੀ ਗੱਲ ਸੁਣੋ, ਮੈਂ ਲਿੱਤੇ ਤੇ ਮੈਂ ਲਿੱਤੇ ਤੇ ਤੁਹਾਡੇ ਲਈ ਕਾਜੂ ਬਦਾਮ।
ਓ ਯਾਰ, ਇੱਕ ਯਾਰ ਰਿਸ਼ਤੇਦਾਰ ਆਇਆ। ਅੱਛਾ।
ਉੱਥੇ ਮੈਨੂੰ ਮਿਲ ਗਈ ਇੱਕ ਆਂਟੀ, ਬਜ਼ੁਰਗ ਜੀ ਦੀ ਚੱਲ।
ਹੈ। ਅੱਛਾ ਅੱਛਾ।
ਉਹ ਕਹਿੰਦੀ ਭਾਈ ਮੇਰੀ ਕੁੜੀ ਦਾ ਜਾਪਾ ਹੈ, ਮੈਨੂੰ ਦੇ ਦਿਓ। ਮੈਂ ਤਿੰਨ ਤਿੰਨ ਕਿਲੋ ਲਿੱਤੇ ਤੇ ਮੈਂ ਦੇ ਤੇ।
ਹੂੰ ਹੂੰ।
ਮੈਂ ਕਿਹਾ ਚੱਲ ਦੇ ਦੋ, ਠੀਕ ਨਹੀਂ ਯਾਰ, ਉਹ ਸੱਚੇ ਪਾਤਸ਼ਾਹ ਰੱਬ ਗੁਰੂ ਪਰਮਾਤਮਾ ਦੇਖਦਾ ਯਾਰ, ਮੇਰੇ ਤੋਂ ਕਿਸੇ ਦਾ ਦੁੱਖ ਨਹੀਂ ਝੱਲਿਆ ਜਾਂਦਾ।
ਹੂੰ। ਅੱਛਾ, ਠੀਕ ਆ ਜੀ।
ਮੈਂ ਦੇ ਤੇ ਫਿਰ ਯਾਰ। ਤੁਹਾਨੂੰ ਅਕਲ ਘੱਟ ਆ, ਤੁਸੀਂ ਪੜ੍ਹਦੇ ਕਾਹਦੇ ਹੋ ਕਾਲਜ ਚ, ਤੁਹਾਨੂੰ ਅਕਲ ਘੱਟ ਆ। ਪਾਣੀ ਵੀ ਆਪ ਲਿੱਤਾ ਮੈਂ।
ਓਹੋ, ਤੂੰ ਪਾਣੀ ਨੀ ਦਿੱਤਾ ਹੈਗਾ।
ਓ ਯਾਰ, ਜੀਜਾ ਕਹੀ ਜਾਂਦਾ ਵੀ ਮੈਂ ਹੀ ਲੈ ਕੇ ਆਣਾ, ਮੈਂ ਲੈ ਕੇ।
ਚੱਲ ਯਾਰ, ਤੂੰ ਛੱਡ ਯਾਰ, ਤੇਰਾ ਬੁਲਟ ਕਿੱਥੇ ਓਏ?
ਓਹੋ, ਬਟ ਉਹੀ ਗਰੀਬ ਗਰੀਬਾਂ ਵਾਲੀ ਸੋਚਾ ਯਾਰ, ਤੁਸੀਂ ਪਿੰਡ ਚੋਂ ਬਾਹਰ ਨਹੀਂ ਨਿਕਲ ਸਕਦੇ।
ਉਹ ਤੈਨੂੰ ਮੈਂ ਕੀ ਕਿਹਾ, ਬੁਲਟ ਕਿੱਥੇ ਆ?
ਉਹਦਾ ਮੈਂ ਦੇਤਾ ਸੀ।
ਕਿੱਥੇ?
ਕੁੜੀਆਂ ਦੇ ਜਿਹੜੇ ਸੱਤ ਵਿਆਹ ਨਹੀਂ ਹੁੰਦੇ, ਸੱਤ ਵਿਆਹ ਗੰਗਾਨ ਕਰਤਾ ਸੀ।
ਹਾਂ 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 ਹਾਂ।
ਮੈਂ ਕਿਹਾ ਚੱਲ ਕੋਈ ਨਹੀਂ।
ਐਡਾ ਜਿਗਰਾ ਹੈਗਾ ਤੇਰਾ।
ਹਾਂ, ਆਪਣੇ ਕੋਲ ਜੈਗਵਾਰ ਗੱਡੀ ਆ, ਫੋਰਚੂਨਰ, ਤੈਨੂੰ ਦੱਸਿਆ ਸੀਗਾ।
ਹਾਂ ਹਾਂ।
ਕਿੱਟੀ ਪਾਰਟੀ,
ਹੋਰ ਕਿੱਟੀ ਪਾਰਟੀ ਕੀ ਹੁੰਦਾ?
ਕਿੱਟੀ ਪਾਰਟੀ ਤਾਂ ਆਪ ਨਹੀਂ ਪਤਾ ਮੈਨੂੰ ਤਾਂ, ਉਹਨੇ ਦੱਸਿਆ ਤਾਂ ਦੁਰਮਟ ਨੇ। ਤੁਹਾਡੀ ਉਹੀ ਸੋਚ, ਉਹੀ ਸੋਚ ਤੁਹਾਡੀ।
ਦੱਸਤਾ।
ਇੱਕ ਨਾ ਤੁਹਾਡੇ ਘਰ 'ਚ ਗਰਮੀ ਵਾਲੀ ਲੱਗਦੀ। ਏਸੀ ਏਸੀ ਲਵਾ ਲਓ ਮੇਰੇ ਤੋਂ, ਪੈਸੇ ਲੈ ਲਓ, ਤਿੰਨ ਚਾਰ ਕਰੋੜ ਰੁਪਈਆ ਲੈ ਲਓ ਮੇਰੇ ਤੋਂ।
ਏਸੀ ਲਵਾ ਦੇ।
ਐਵੇਂ ਹੀ ਕਰੋੜ ਦੀ ਦੇ।
ਹਾਂ, ਪੈਸੇ ਲੈ ਲਓ ਮੇਰੇ ਤੋਂ ਤੁਸੀਂ। ਨਾਲੇ ਪੱਠੇ ਕਾਹਦੇ ਤੇ ਲੈ ਕੇ ਆਨੇ? ਪੱਠੇ ਕਾਹਦੇ ਤੇ?
ਉਹ ਟਰੈਕਟਰ ਤੇ, ਟਰੈਕਟਰ ਤੇ।
ਉਹ ਰੇੜੀ ਤੇ ਲੈ ਕੇ ਆਉਂਦੇ ਆ, ਟਰੈਕਟਰ ਤੇ ਤਾਂ ਆਪਾਂ ਉਹ ਖੇਤ ਕਰਨ ਜਾਂਦੇ ਆ।
ਉਹ ਉਹ ਹਾਂ ਹਾਂ, ਮੈਂ ਤਾਂ ਭੁੱਲ ਗਿਆ।
ਟਰੈਕਟਰ ਤਾਂ ਤੁਸੀਂ ਵੇਚਤਾ ਹੋਣਾ ਜਿਹੜਾ ਦਿਖਦਾ ਨਹੀਂ।
ਹਾਂ ਹਾਂ।
ਤੁਹਾਡੀ ਉਹੀ, ਮੇਰੇ ਤੋਂ ਮਰੂਤੀ ਲੈ ਜਾਓ, ਮੇਰੇ ਘਰੇ ਮਰੂਤੀ ਖੜੀ ਆ ਪੱਠਿਆਂ ਵਾਲੀ।
ਸਾਡੇ ਕੋਲ ਸਕਾਰਪੀਓ ਖੜੀ ਆ, ਪਰ ਵੇਚੀ ਨਹੀਂ ਉਹ ਹਲੇ ਤੱਕ।
ਉਹ ਵੀ ਇੰਜਨ ਕਢਾ ਕੇ ਵੇਚਤਾ ਹੋਣਾ ਸਕਾਰਪੀਓ ਦਾ। ਕਾਹਦੀ ਸਕਾਰਪੀਓ ਉਹ?
ਕੀ ਕਹਿੰਦਾ ਤੂੰ?
ਕਮਰੇ 'ਚ ਜਾ ਕੇ ਸੌਣ ਲੱਗਿਆ ਯਾਰ, ਥੱਕ ਗਏ ਬਹੁਤ।
ਬਸ ਤੁਹਾਡੀ ਉਹੀ ਉਹੀ ਗਰੀਬ ਸੋਚ, ਬਸ ਤੁਸੀਂ ਸੌਣ ਤੇ ਹੋ ਰਹੇ ਹੋ ਸਾਰਾ ਚਿਰ।
ਉਹ ਯਾਰ, ਕੀ ਕਰੀਏ, ਕੰਮ ਵੀ ਤਾਂ।
ਤੁਸੀਂ ਪੱਠੇ ਪੁੱਠੇ ਪਾਣੇ, ਤੁਸੀਂ ਐਂ ਕਰੋ ਓਏ, ਪੱਠਿਆਂ ਲਈ ਮੇਰੇ ਤੋਂ ਇੱਕ ਬੰਦਾ ਰੱਖ ਲਓ, ਦਸ ਹਜ਼ਾਰ ਰੁਪਏ ਮੈਂ ਦੇ ਦੂੰ ਉਹਨੂੰ।
ਲੈ ਛੱਡ,
ਓਏ ਯਾਰ,
ਤੁਸੀਂ ਉਹ ਮਿੱਟੀ ਨਾ ਮਿੱਟੀ
ਐ ਕਰੋ, ਛੱਡ ਦੀ ਫਿਰ।
ਚੱਲ ਯਾਰ ਚੱਲੀਏ, ਓਕੇ, ਠੀਕ ਆ,
ਜਾ
ਸੋ ਲਓ ਯਾਰ।
ਚੱਲੀਏ।
ਯਾਰ, ਸੋ ਜਾ ਮਾੜਿਆ।
ਓ ਸ਼ੰਭੂ ਤੈਨੂੰ ਬੁਲਾ ਰਿਹਾ।
ਇੱਥੇ ਹਾਂ।
ਤੁਸੀਂ ਪੈਸੇ ਪੂਸੇ ਵੀ ਦੇਖ ਲਈ ਕਿਤੇ, ਪੈਸੇ ਪੂਸੇ ਤਾਂ ਲੈਣੇ, ਪੈਸੇ ਵੀ ਤੁਸੀਂ ਧਾਰੇ ਫੜ ਲੈਂਦੇ ਹੋ, ਮੋੜਦੇ ਨਹੀਂ। ਚੱਲ ਆਇਆ ਮੈਂ ਤੇਰੇ ਪਿੱਛੇ। ਪੈਸੇ ਧਾਰੇ ਜ਼ਿਆਦਾ ਫੜ ਲੈਂਦੇ ਹੋ ਤੁਸੀਂ, ਮੋੜਦੇ ਨਹੀਂ ਆ। ਮੈਂ ਛਤਰੋਲ ਕਰੂੰ ਤੁਹਾਡੀ।
ਕੌਣ ਆ? ਉਹ ਕੱਦੂ ਆਇਆ, ਆਇਆ, ਨੰਗਿਆ ਨੰਗਿਆ।
ਐਵੇਂ ਆ।
ਉਹ ਕਿਵੇਂ ਆ ਗੱਗੂ?
ਇਹ ਵੀ ਤੁਹਾਡੀ ਸੋਚ ਦਾ ਹੀ ਲੱਗਦਾ ਮੈਨੂੰ।
ਨਹੀਂ ਨਹੀਂ ਜੀਜਾ ਹੀ ਆ ਮੇਰੇ ਹੱਥ ਪਾਈ ਉੱਧਰ।
ਤੁਹਾਡੀ ਸੋਚ ਦਾ ਹੀ ਹੈ ਇਹ ਮੁੰਡਾ। ਹਾਂ ਬਈ ਦੱਸ ਕਿਆ ਕਰਨਾ ਬਈ?
ਉਹ ਆਇਆ ਆਇਆ ਨਹੀਂ ਗਿਆ, ਆਇਆ ਅੰਦਰ ਆਇਆ। ਆਇਆ ਆਇਆ ਅੰਦਰ ਪਿਆ, ਆਇਆ ਜੀ ਆਇਆ ਅੰਦਰ ਪਿਆ।
ਦੱਸਦਾ ਹੀ ਦੱਸਦਾ। ਇਹ ਵੀ ਮੈਨੂੰ ਤੁਹਾਡੀ ਸੋਚ ਦਾ ਹੀ ਲੱਗਦਾ। ਕੀ ਹੈ ਇਹ?
ਨਹੀਂ ਨਹੀਂ ਭਰਾ ਹੈ ਆਪਣਾ।
ਵੀਰੇ, ਉਹ ਮੋਟਰਸਾਈਕਲ ਚਾਹੀਦਾ ਸੀਗਾ।
ਮੋਟਰਸਾਈਕਲ ਤਾਂ ਯਾਰ ਹੈ ਨਹੀਂ, ਹੋ ਗਿਆ ਹੋਇਆ।
ਉਹ ਤੋਂ ਥੱਲੇ ਖੜਾ ਤਾਂ ਹੈਗਾ ਥੱਲੇ ਉਹ ਪੈਸ਼ਨ ਪੈਸ਼ਨ।
ਉਹ ਲੈ ਜਾਈ ਯਾਰ ਤੂੰ ਮੋਟਰਸਾਈਕਲ, ਮੋਟਰਸਾਈਕਲ ਦੀ ਕਿਹੜੀ ਗੱਲ ਹੁੰਦੀ ਆ? ਲੈ ਜੀ ਉਹਨੂੰ, ਪੈਟਰੋਲ ਪੈਟਰੋਲ ਮੰਗਾ ਦੀ ਸਾਰਾ। ਪੰਜਾਹ, ਮੇਰੀ ਗੱਲ ਸੁਣਨ ਵਾਲੇ, ਪੰਜਾਹ ਤੋਂ ਨੀਚੇ ਨਾ ਚਲਾਈ ਉਹਨੂੰ, ਖਿੱਚਦੀ ਨਹੀਂ ਤਾਂ ਚੱਲਦਾ ਨਹੀਂ।
ਕੋਈ ਨਹੀਂ।
ਨਾਲੇ ਸ਼ਾਮ ਨੂੰ ਆਈ ਠੀਕ ਆ, ਪੈਟਰੋਲ ਪੈਟਰੋਲ ਦੀ ਟੈਨਸ਼ਨ ਨਹੀਂ, ਜਿੰਨਾ ਮਰਜ਼ੀ ਚਲਾਈ।
ਠੀਕ ਹੈ ਜੀ।
ਬਾਕੀ ਪ- ਪੈਸੇ ਲਾਈ।
ਪੈਸੇ ਪੂਸੇ ਦੇ ਨਹੀਂ ਕੋਈ ਚੱਕਰ, ਜਾ ਪੈਸੇ ਪੂਸੇ ਸਾਡੇ ਕੋਲ ਗਾਹਾਂ ਬਹੁਤ ਨੇ। ਤੁਸੀਂ ਉਹੀ
ਓ ਯਾਰ ਬਸ ਕਰ ਯਾਰ।
ਯਾਰ ਪਤਾ ਨਹੀਂ ਕੀ ਰੋਲਾ ਪਾਈ ਜਾਂਦੇ ਨੇ, ਕੀ ਹੋ ਗਿਆ ਯਾਰ?
ਇੱਕ ਆਹ ਆ ਗਿਆ, ਦੇਖ ਲਓ।
ਓ ਯਾਰ ਇਹ ਚਪੇੜਾ ਖਾ ਲੂਗਾ ਹੋਈਆਂ।
ਯਾਰ ਕੀ ਗੱਲ ਕਰੀ ਜਾਂਦਾ ਇੱਦਾਂ ਤੂੰ ਯਾਰ?
ਲੈ
ਗਾੜੀਓ ਗਾਹ ਪਾਈ ਜਾਂਦਾ, ਉਹ
ਇਹ ਚੋਲ ਕਰੀ ਜਾਂਦਾ ਹੈ।
ਤੁਸੀਂ ਉਹੀ ਕਰੀ।
ਗਾਹ ਗਾਹ ਪਾਈ ਜਾਂਦਾ ਓਏ।
ਓਏ ਉਹ ਤੁਹਾਡੀ ਦੀ ਓਏ, ਉਹ ਤੁਹਾਡੀ ਦੀ ਓਏ, ਉਹ ਤੁਹਾਡੀ
ਹੈ ਹੈ ਗਾਹ ਪਾਈ ਜਾਂਦਾ ਤੂੰ, ਗਾਹ ਬੰਨ।
ਚੱਲ ਚੱਲ।
ਨਿਕਲ ਨਿਕਲ।
ਸਾਲਿਆਂ ਨੇ ਕੁੱਟਿਆ ਬਹੁਤ। ਮੇਰਾ ਤਾਂ ਮੋਟਰਸਾਈਕਲ ਵੀ ਬਗਾਨਾ ਥਾ, ਕਾਲੇ ਤੋਂ ਲੈ ਕੇ ਆਇਆ ਥਾ ਫੜ ਕੇ। ਮੋਟਰਸਾਈਕਲ ਵੀ ਕਾਲਾ ਲੈ ਗਿਆ, ਮੋਟਰਸਾਈਕਲ ਵੀ ਬਗਾਨਾ। ਕਿੱਥੇ ਜਾਵਾਂ? ਮੈਂ ਮੋਟਰ ਤੇ ਬੈਠਾ, ਜੇ ਕੋਈ ਆਊਗਾ ਉਹਨਾਂ ਨੂੰ ਕਹਿ ਦਾਂਗੇ। ਤੇ ਬੈਠਦੇ ਆ।
ਪਰਿੰਡਾ ਨਹੀਂ ਮਿਲਦਾ।
ਚਲਾ ਯਾਰ ਉਹ ਜੀਜੇ ਨੂੰ ਮੋਟਰ ਤੇ ਵੇਖ ਕੇ ਆਈਏ ਤੇ ਭੈਣ ਦੇ ਯਾਰ ਇਹਦਾ ਗਰੀ ਗੰਨਾ।
ਮੈਨੂੰ ਲੱਗਦਾ ਮੈਨੂੰ ਹੁਣ ਕੁੱਟਣਗੇ ਓਏ। ਲੈ ਮਾੜਾ ਪੱਗ ਸੈੱਟ ਕਰ ਲਾ ਪਹਿਲਾਂ ਹੀ, ਇਹਨਾਂ ਨੇ ਤਾਂ ਭੜਕਾਣਾ ਪੂਰਾ ਇਹਨਾਂ ਨੂੰ।
ਕਿੱਥੇ ਗਿਆ ਯਾਰ ਉਹ ਪਤਾ ਨਹੀਂ।
ਚੱਲ ਉੱਧਰ ਦੇਖ ਲਾ ਕਿਤੇ।
ਕਿੱਥੇ ਦੇਖਾਂ ਯਾਰ।
ਓਏ ਆਹ ਕਰਦਾ ਓਏ
ਅੱਗੋਂ ਹੋਣਾ ਦਾ ਵੀਰਾ ਆਉਂਦਾ, ਚੱਲ ਇਹਨੂੰ ਮੋਟਰਸਾਈਕਲ ਹੀ ਫੜਾ ਦਿੰਨਾ।
ਉਹ ਪਰੇ ਹੋ ਜਾ ਓਏ, ਓ ਕਾਲੀਏ ਪਰੇ ਹੋ ਜਾ। ਅੱਜ ਤਾਂ ਮੇਰੇ ਮਗਰ ਪੈ ਗਏ ਮੇਰੇ। ਮਾਂ ਕੀ ਕਰਦਾ ਹੈਗਾ ਬਗਾਨਾ ਮੋਟਰਸਾਈਕਲ ਤਾਂ। ਮੈਂ ਕੀ ਕੀਤਾ ਤੇਰਾ? ਮੈਨੂੰ ਊਈਂ ਗਾਲਾਂ ਕੱਢੀ ਜਾਂਦਾ ਨਾਲੇ।